ਗੁਰ ਪਿਆਰੇ ਗੁਰ ਸਵਾਰੀ ਸਾਧ ਸੰਗਤ, ਅੱਜ ਦਾ ਪਾਵਨ ਪਵਿੱਤਰ ਮੁਖਵਾਕ ਆਪ ਜੀ ਨੇ ਜੋ ਸਰਵਣ ਕੀਤਾ ਹੈ, ਤਿਲੰਗ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਸਭ ਤੋਂ ਲਾਸਟ 'ਤੇ ਜੇ ਕਿਸੇ ਗੁਰੂ ਸਾਹਿਬਾਨ ਦੀ ਬਾਣੀ ਹੈ, ਉਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ, ਜਿਸ ਬਾਣੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਾੜ੍ਹਿਆ ਸੀ ਆਦਿ ਬੀੜ ਦੇ ਵਿੱਚ। ਕੁੱਲ ਮਿਲਾ ਕੇ 6 ਗੁਰੂ ਸਾਹਿਬਾਨਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਪਹਿਲੀਆਂ 5 ਪਾਤਸ਼ਾਹੀਆਂ, ਗੁਰੂ ਨਾਨਕ ਪਾਤਸ਼ਾਹ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ, ਇਹ 5 ਪਾਤਸ਼ਾਹੀਆਂ ਦੀ ਬਾਣੀਆਂ ਅਤੇ ਛੇਵੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਇਹਨਾਂ ਦੀ ਬਾਣੀ, ਗੁਰੂ ਸਾਹਿਬਾਨ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਸੋ ਪਾਤਸ਼ਾਹ ਅੱਜ ਦੇ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ ਕਿ ਬੰਦਿਆ, ਤੂੰ ਮਨ ਕਰਕੇ ਉਸ ਪਰਮਾਤਮਾ ਨੂੰ ਜਪਣਾ ਕਰ। ਐ ਮਨ, ਤੂੰ ਉਸ ਹਰੀ ਦੇ ਜਸ ਨੂੰ ਗਾਇਨ ਕਰ। ਕਿਉਂ ਵਾਰ-ਵਾਰ ਆਖਿਆ ਹੈ ਮਹਾਰਾਜ ਨੇ ਬਾਣੀ ਦੇ ਵਿੱਚ, ਵਾਰ-ਵਾਰ ਮਨ ਨੂੰ ਸੰਬੋਧਨ ਕੀਤਾ, ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਕੋਈ ਨਾ ਕੋਈ ਦੁੱਖ ਤਾਂ ਹੈ ਜਿਹਦੇ ਵਾਸਤੇ ਮਹਾਰਾਜ ਆਖਦੇ ਨੇ ਕਿ ਭਾਈ ਉਸ ਦੁੱਖ ਨੂੰ ਦੂਰ ਕਰ। ਉਹ ਦੁੱਖ ਹੈ ਪਰਮਾਤਮਾ ਤੋਂ ਵਿਛੋੜੇ ਦਾ। ਸਮਾਜ ਆਖਦੇ ਹਨ ਭਾਈ ਜੇਕਰ ਤੂੰ ਉਸ ਮਾਲਕ ਦੀ ਪ੍ਰਾਪਤੀ ਹੋ ਜਾਏ ਤਾਂ ਤੇਰੇ ਸਾਰੇ ਮਨੋਰਥ ਸਭ ਕੁਛ ਤੈਨੂੰ ਪ੍ਰਾਪਤ ਹੋ ਜਾਏਗਾ। ਪਰ ਬੰਦਾ ਸੰਸਾਰ ਦੀਆਂ ਵਸਤਾਂ ਰਸਤਾਂ ਤਾਂ ਪ੍ਰਾਪਤ ਕਰਨਾ ਚਾਹੁੰਦਾ, ਪਰ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਕੋਈ ਯਤਨ ਨਹੀਂ। ਕਿਉਂ? ਕਿਉਂਕਿ ਕਦੇ ਸਮਝਿਆ ਨਹੀਂ ਕਿ ਪਰਮਾਤਮਾ ਤੋਂ ਦੂਰ ਹੈ, ਪਰਮਾਤਮਾ ਤੋਂ ਦੂਰੀ ਬਣੀ ਹੋਈ ਹੈ। ਸਮਾਜ ਆਖਦੇ ਨੇ ਬੰਦਾ ਸੰਸਾਰ 'ਤੇ ਆਇਆ ਭੁੱਲ ਗਿਆ, ਲਿਵ ਛੁੜਕੀ ਲੱਗੀ ਤਿਸਨਾ ਮਾਇਆ ਅਮਰ ਵਰਤਾਇਆ। ਸੰਸਾਰ ਵਿੱਚ ਆ ਕੇ ਬੰਦਾ ਭੁੱਲ ਗਿਆ। ਇਸੇ ਤਰ੍ਹਾਂ ਜਦੋਂ ਬੰਦੇ ਨੂੰ ਕੋਈ ਚੀਜ਼ ਪ੍ਰਾਪਤ ਹੋ ਜਾਵੇ, ਬੰਦਾ ਸੰਸਾਰੀ ਰਿਸ਼ਤੇ ਵੀ ਭੁੱਲ ਜਾਂਦਾ। ਬੰਦੇ ਨੂੰ ਚੀਜ਼ ਪ੍ਰਾਪਤ ਹੋ ਜਾਏ ਕੋਈ, ਜਿਹੜੀ ਚੀਜ਼ ਦੀ ਲੋੜ ਹੈ, ਫਿਰ ਘਰ ਸੰਸਾਰੀ ਰਿਸ਼ਤਾ ਨਹੀਂ ਦਿਖਦਾ। ਜੇ ਦਾਸ ਇਸ ਤਰ੍ਹਾਂ ਕਹਿ ਦੇ ਕਿ ਪਿਤਾ ਦਾ ਰਿਸ਼ਤਾ ਨਹੀਂ ਦਿਸਦਾ ਪੁੱਤਰ ਨੂੰ, ਮਿੰਟ ਲਾਉਂਦਾ ਹੈ, ਪਾਸੇ ਹੋ ਜਾਂਦਾ ਜਦੋਂ ਸਵਾਰਥ ਪੂਰਾ ਹੋ ਗਿਆ। ਸਮਾਜ ਆਖਦੇ ਹਨ ਕਿ ਭਲਿਆ ਤੂੰ ਰੱਬ ਨਾਲੋਂ ਤੇਰਾ ਵਿਛੋੜਾ ਪਿਆ ਹੋਇਆ ਹੈ, ਇਹਨੂੰ ਮਿਲਾਉਣ ਦੇ ਵਾਸਤੇ ਗੁਰੂ ਚਾਹੀਦਾ ਏ। ਵਿਛੋੜਾ ਸਹਿਆ ਨਾ ਜਾਏ, ਸਤਿਗੁਰ ਮਿਲੇ ਤਾਂ ਮਿਲੇ ਸੁਭਾਏ। ਇਹ ਪੂਰਾ ਸਤਿਗੁਰ ਮਿਹਰ ਕਰੇਗਾ, ਰਹਿਮਤ ਕਰੇਗਾ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਜਦੋਂ ਗੁਰੂ ਦੀ ਪ੍ਰਾਪਤੀ ਹੋ ਗਈ। ਸੋ ਵਾਰ-ਵਾਰ ਫਿਰ ਮਨ ਨੂੰ ਸੰਬੋਧਨ ਕੀਤਾ ਕਿ ਮਨਾ ਤੇਰੀ ਦੂਰੀ ਰੱਬ ਤੋਂ ਬਣੀ ਹੋਈ ਹੈ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ। ਜਿਹਨੂੰ ਗੁਰੂ ਨਾਨਕ ਪਾਤਸ਼ਾਹ ਆਖਦੇ ਹਨ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਬੰਦੇ ਨੂੰ ਭੁੱਲਿਆ ਹੋਇਆ ਹੈ ਕਿ ਗੁਰੂ ਮੈਨੂੰ ਕਿਤੇ ਉਹ ਰੱਬ ਨਾ ਭੁੱਲ ਜਾਏ। ਗੁਰੂ ਨਾਨਕ ਪਾਤਸ਼ਾਹ ਰੋਜ਼ਾਨਾ ਹੀ ਸਾਨੂੰ ਚੇਤਾ ਕਰਾ ਰਹੇ ਨੇ ਜਪਜੀ ਸਾਹਿਬ ਦੇ ਵਿੱਚ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਜਿਹੜਾ ਸਭ ਨੂੰ ਦਾਤਾਂ ਦੇਣ ਵਾਲਾ। ਐ ਗੁਰੂ ਮੈਨੂੰ ਉਹ ਪ੍ਰਮਾਤਮਾ ਕਿਤੇ ਭੁੱਲ ਨਾ ਜਾਏ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਕਿ ਬੰਦੇ ਦਾ ਰੱਬ ਨਾਲ ਵਿਛੋੜਾ ਪਿਆ, ਦੂਰੀ ਬਣੀ ਹੋਈ ਹੈ। ਸਮਾਜ ਇਸ ਕਰਕੇ ਵਾਰ-ਵਾਰ ਮਨ ਨੂੰ ਕਹਿ ਰਿਹਾ, ਮਨ ਤੇਰਾ ਸਹਾਰਾ ਲੈ ਕੇ ਹੀ ਪ੍ਰਮਾਤਮਾ ਨਾਲ ਮਿਲਿਆ ਜਾ ਸਕਦਾ ਹੈ। ਜਿਤਨੀ ਬਾਣੀ ਉਹ ਮਨ ਨੂੰ ਸਰਵਣ ਕਰਾਣੀ ਹੈ। ਮਨ ਟਿਕ ਗਿਆ ਤਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਮਨ ਜੀਤੇ ਜਗ ਜੀਤ। ਕਹਿੰਦੇ ਆਪਣੇ ਮਨ ਨੂੰ ਜਿੱਤ, ਆਪਣੇ ਮਨ ਤੇ ਫਤਿਹ ਕਰ, ਆਪਣੇ ਹਿਰਦੇ ਨੂੰ ਜਿੱਤਣਾ ਕਰ। ਸਮਾਜ ਆਖਦੇ ਹਨ ਫਿਰ ਇਹ ਮਨ ਵਸ ਕਿੱਦਾਂ ਹੋਏਗਾ, ਇਹ ਟਿਕੇਗਾ ਕਿੱਦਾਂ, ਇਹਦਾ ਟਿਕਾਊ ਕਿੱਦਾਂ ਪ੍ਰਾਪਤ ਹੋਏਗਾ? ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਚੀਤ ਦਾ ਭਾਵ ਕੇ ਮਨ। ਕਹਿੰਦੇ ਆਪਣੇ ਮਨ ਨੂੰ ਸਾਵਧਾਨ ਕਰ ਲੈ। ਇਸ ਤਰ੍ਹਾਂ ਤੂੰ ਪਰਮਾਤਮਾ ਦੇ ਜਸ ਨੂੰ ਗਾਇਨ ਕਰ, ਉਹਦੇ ਸਿਮਰਨ ਨੂੰ ਕਰਨਾ ਕਰ। ਬਾਣੀ ਸਮਝਾ ਰਹੀ, ਮਹਾਰਾਜ ਨੇ ਤਰੀਕਾ ਵੀ ਦੱਸਿਆ ਕਿ ਮਨ ਤੇਰਾ ਸਾਵਧਾਨ ਹੋਏਗਾ, ਇਹਦੀ ਭਟਕਣਾ ਮੁਕਾ ਦੇ, ਤੇਰਾ ਇੱਕ ਵਾਰੀ ਰੱਬ ਦਾ ਜਪਿਆ ਹੋਇਆ ਨਾਮ ਲੇਖੇ ਵਿੱਚ ਲੱਗ ਜਾਏ। ਤੂੰ ਇੱਕ ਵਾਰੀ ਮੂੰਹੋਂ ਉਚਾਰਨ ਕਰ ਦੇ ਵਾਹਿਗੁਰੂ, ਤੇਰਾ ਧਿਆਨ ਉੱਚੇ ਹੋਏ।
ਇੱਕ ਵਾਰੀ ਵਾਹਿਗੁਰੂ ਜਪਣ ਦੇ ਨਾਲ। ਇਹਨੂੰ ਹੀ ਭਗਤ ਕਬੀਰ ਸਾਹਿਬ ਨੇ ਆਖਿਆ ਕਿ ਥੋੜ੍ਹੇ ਨਾਲੋਂ ਥੋੜ੍ਹਾ ਸਮਾਂ ਵੀ ਜੇ ਤੂੰ ਇਹ ਬੰਦਿਆ ਗੁਰੂ ਲਈ, ਰੱਬ ਲਈ ਕੱਢ ਦੇ, ਉਹ ਵੀ ਤੇਰਾ ਸਫਲ ਹੋ ਜਾਏਗਾ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟ ਜੋ ਕੀਨੋ ਸੋ ਲਾਭ। ਇੱਕ ਘੜੀ 24 ਮਿੰਟਾਂ ਦੀ, ਅੱਧੀ ਘੜੀ 12 ਦੀ, ਫਿਰ 6, ਫਿਰ 3। ਕਹਿੰਦੇ 3 ਮਿੰਟ ਦਾ ਸਮਾਂ ਵੀ ਜੇ ਤੂੰ ਕੋਈ ਰੱਬ ਲਈ ਕੱਢ ਲਵੇ, ਉਹ ਵੀ ਤੇਰਾ ਲੇਖੇ ਵਿੱਚ ਲੱਗ ਜਾਏਗਾ। 3 ਮਿੰਟ ਦਾ ਸਮਾਂ ਤੂੰ ਬਖਸ਼ਿਆ ਜਾਏਗਾ। ਮਹਾਰਾਜ ਆਖਦੇ ਨੇ ਕਿ ਭਲਿਆ ਤੂੰ ਥੋੜ੍ਹੇ ਨਾਲੋਂ ਥੋੜ੍ਹਾ ਸਮਾਂ, ਹਾਂ ਉਹ 3 ਮਿੰਟ ਦਾ ਸਮਾਂ ਇਹ ਹੋਏ ਕਿ ਰੱਬ ਦੇ ਨਾਮ ਦੇ ਨਾਲ ਜੁੜਿਆ ਹੋਏ, ਮਨ ਇਕਾਗਰ ਹੋਏ। ਜਿਸ ਤਰ੍ਹਾਂ ਕਾਜੀ ਤੇ ਨਵਾਬ ਨੂੰ ਗੁਰੂ ਪਾਤਸ਼ਾਹ ਨੇ ਸਮਝਾਉਣਾ ਕੀਤਾ ਨਾ ਕਿ ਕਾਜੀ ਤੇਰਾ ਤਾਂ ਮਨ ਹੀ ਨਹੀਂ ਇੱਥੇ, ਨਵਾਬ ਤੇਰਾ ਤਾਂ ਮਨ ਹੀ ਹਾਜ਼ਰ ਨਹੀਂ, ਮੈਂ ਨਮਾਜ਼ ਪੜ੍ਹਾਂ ਕਿਹਦੇ ਨਾਲ? ਗੁਰੂ ਨਾਨਕ ਪਾਤਸ਼ਾਹ ਉੱਠ ਗਏ ਸਨ ਉੱਥੋਂ। ਕਾਜੀ ਤੇ ਨਵਾਬ ਜਦੋਂ ਨਮਾਜ਼ ਗੁਜ਼ਾਰਨ ਲੱਗੇ, ਇਹੀ ਆਖਿਆ ਸੀ, ਮਹਾਰਾਜ ਜੇ ਤੁਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਦੇ, ਤੁਸੀਂ ਕਿਸੇ ਧਰਮ ਬਾਰੇ ਨਹੀਂ ਕਿ ਇੱਕ ਧਰਮ ਬਾਰੇ ਨਹੀਂ, ਤੁਸੀਂ ਹਰੇਕ ਧਰਮ ਨੂੰ ਜਿਹੜਾ ਹੈ ਚੰਗਾ ਸਮਝਦੇ ਹੋ, ਕਿਸੇ ਨੂੰ ਮਾੜਾ ਨਹੀਂ ਸਮਝਦੇ। ਤਾਂ ਮਹਾਰਾਜ ਜੇਕਰ ਅੱਲਾ ਵੀ ਉਹੀ, ਰਾਮ ਵੀ ਉਹੀ, ਵਾਹਿਗੁਰੂ ਕਰਤਾਰ ਵੀ ਉਹੀ ਹੈ, ਫਿਰ ਸਾਡੇ ਨਾਲ ਨਮਾਜ਼ ਗੁਜ਼ਾਰੋ। ਮਹਾਰਾਜ ਫਿਰ ਫਰਕ ਕਾਹਦਾ? ਮਹਾਰਾਜ ਕਹਿੰਦੇ ਠੀਕ ਹੈ, ਜੇ ਅੱਲਾ ਦੀ ਨਮਾਜ਼ ਹੈ ਫਿਰ ਮੈਂ ਜ਼ਰੂਰ ਹਾਜ਼ਰ ਹੋਵਾਂਗਾ, ਜੇ ਅੱਲਾ ਦੀ ਨਮਾਜ਼ ਹੈ ਫਿਰ ਮੈਂ ਜ਼ਰੂਰ ਹਾਜ਼ਰ ਹੋਵਾਂਗਾ। ਪਰ ਜਦੋਂ ਗੁਰੂ ਪਾਤਸ਼ਾਹ ਗਏ, ਉਹਨਾਂ ਦਾ ਆਪਣਾ ਹੀ ਮਨ ਹਾਜ਼ਰ ਨਹੀਂ। ਜੇ ਗੁਰੂ ਨਾਨਕ ਪਾਤਸ਼ਾਹ ਉੱਥੋਂ ਉੱਠ ਕੇ ਪਰਾਂ ਹੋ ਸਕਦੇ ਨੇ, ਐ ਸਿੱਖਾ ਫਿਰ ਤੇਰਾ ਜਪਜੀ ਸਾਹਿਬ ਕੀਤਾ ਹੋਇਆ, ਤੇਰਾ ਜਪਿਆ ਹੋਇਆ ਸਿਮਰਨ, ਜੇ ਤੇਰਾ ਮਨ ਨਹੀਂ ਤਾਂ ਗੁਰੂ ਪਾਤਸ਼ਾਹ ਕਿੱਦਾਂ ਸਰਵਣ ਕਰਨਗੇ? ਜੇ ਤੇਰੇ ਕੰਨਾਂ ਨੇ ਸਰਵਣ ਕਰ ਲਿਆ, ਇਹ ਸਮਝ ਲਈ ਫਿਰ ਗੁਰੂ ਪਾਤਸ਼ਾਹ ਨੇ ਸਰਵਣ ਕਰ ਲਿਆ, ਰੱਬ ਨੇ ਸਰਵਣ ਕਰ ਲਿਆ, ਕਿਉਂਕਿ ਰੱਬ ਹਿਰਦੇ ਵਿੱਚ ਵਸ ਰਿਹਾ। ਜੇ ਤੇਰੇ ਆਪਣੇ ਮਨ ਨੇ, ਤੇਰੇ ਆਪਣੇ ਕੰਨਾਂ ਨੇ ਨਹੀਂ ਸਰਵਣ ਕੀਤਾ, ਜਪਜੀ ਸਾਹਿਬ ਦੀ ਸਮਾਪਤੀ ਹੋ ਗਈ, ਨਿਤਨੇਮ ਦੀ ਸਮਾਪਤੀ ਹੋ ਗਈ, ਤੇਰਾ ਮਨ ਹਾਜ਼ਰ ਨਹੀਂ, ਫਿਰ ਮਾਫ ਕਰਨਾ, ਫਿਰ ਗੁਰੂ ਦਰ ਹਾਜ਼ਰੀ ਵੀ ਪ੍ਰਵਾਨ ਨਹੀਂ। ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ, ਗੁਰੂ ਗੋਬਿੰਦ ਸਿੰਘ ਮਹਾਰਾਜ।
ਇਹੀ ਪਾਤਸ਼ਾਹ ਨੇ ਸਮਝਾਇਆ ਸੀ ਨਾ ਇਸ ਸਾਖੀ ਨਾਲ, ਜੋ ਸਿੱਖਾਂ ਨੇ ਪੁੱਛਿਆ, ਮਹਾਰਾਜ ਭਰੇ ਦੀਵਾਨ ਵਿੱਚ ਆਪ ਜੀ ਆਖ ਰਹੇ ਹੋ ਹਾਜ਼ਰ ਗੈਰ ਹਾਜ਼ਰ ਗੈਰ ਹਾਜ਼ਰ ਹਾਜ਼ਰ, ਮਹਾਰਾਜ ਦਾ ਅਰਥ ਨਾ ਸਮਝ ਲੱਗੇ। ਸੇ ਪਾਤਸ਼ਾਹ ਨੇ ਸਾਧ ਸੰਗ ਸਮਝਾਉਣਾ ਕੀਤਾ। ਮਹਾਰਾਜ ਕਹਿੰਦੇ ਜਿਹਦਾ ਮਨ ਹਾਜ਼ਰ ਨਹੀਂ, ਉਹ ਚਾਹੇ ਸਰੀਰ ਕਰਕੇ ਵੀ ਸੰਗਤ ਵਿੱਚ ਬੈਠਾ, ਚਾਹੇ ਉਹ ਸਰੀਰ ਕਰਕੇ ਆਪਣਾ ਸਰੀਰ ਲੈ ਆਇਆ, ਪਰ ਕਹਿੰਦੇ ਜੇ ਮਨ ਹੀ ਹਾਜ਼ਰ ਨਹੀਂ, ਉਹਦਾ ਮਨ ਕਿਤੇ ਹੋਰ ਭਟਕ ਰਿਹਾ, ਕਹਿੰਦੇ ਉਹਦੀ ਗੈਰ ਹਾਜ਼ਰੀ ਲੱਗੇਗੀ ਗੁਰੂ ਦੇ ਦਰ ਤੇ। ਤਾਂ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੇ ਫਿਰ ਉਹਨਾਂ ਨੂੰ ਸਮਝਾਇਆ। ਮਹਾਰਾਜ ਕਹਿੰਦੇ ਮੈਂ ਨਮਾਜ਼ ਪੜ੍ਹਾਂ ਕਿਹਦੇ ਨਾਲ? ਕਾਜ਼ੀ ਜੀ ਤੁਹਾਡਾ ਧਿਆਨ ਵੀ ਇੱਧਰ ਨਹੀਂ ਸੀ, ਨਵਾਜ਼ ਜੀ ਤੁਹਾਡਾ ਧਿਆਨ ਵੀ ਇੱਧਰ ਨਹੀਂ ਸੀ। ਇੱਕ ਕਾਬਲ ਤੇ ਘੋੜੇ ਖਰੀਦ ਰਿਹਾ ਨਵਾਬ, ਕਾਜੀ ਦਾ ਧਿਆਨ ਘਰ ਨਵੀਂ ਜੰਮੀ ਬਸ਼ੇਰੀ ਵੱਲ, ਕਿਤੇ ਖੂਹ ਤੇ ਨਾ ਡਿੱਗ ਜਾਏ। ਪੁਰਾਣੇ ਸਮੇਂ ਵਿੱਚ ਖੂਹ ਘਰ ਵਿੱਚ ਹੀ ਹੁੰਦੇ ਸਨ, ਆਪ ਜੀ ਨੂੰ ਪਤਾ ਕਿ ਉੱਥੇ ਨਾ ਕਿਤੇ ਡਿੱਗ ਜਾਏ। ਕਹਿੰਦੇ ਤੇਰਾ ਧਿਆਨ ਤਾਂ ਉੱਧਰ ਚਲਾ ਗਿਆ, ਤਾਂ ਦੂਜੇ ਦਾ ਧਿਆਨ ਘੋੜੇ ਖਰੀਦਣ ਵੱਲ ਚਲਿਆ ਗਿਆ। ਦਾਸ ਨੂੰ ਯਾਦ ਹੈ ਕਿਤੇ ਲਾਵਾਂ ਸਨ, ਲਾਵਾਂ ਦੇ ਪਾਠ ਹੋਏ ਤਾਂ ਦਾਸ ਨੇ ਕੀ ਦੇਖਿਆ, ਕਿਉਂਕਿ ਉੱਥੇ ਕੀਰਤਨ ਦੀ ਸੇਵਾ ਸੀ, ਮੁੜ ਕੇ ਕਥਾ ਕਰਨੀ ਸੀ। ਤੇ ਜਦੋਂ ਲਾਵਾਂ ਦੀ ਹੋਈ ਸਮਾਪਤੀ, ਚਾਰ ਲਾਵਾਂ ਪੜ੍ਹੀਆਂ ਗਈਆਂ, ਤਾਂ ਦਾਸ ਨੇ ਇੱਕ ਗੱਲ ਆਖੀ ਕਿ ਜਿਸ ਤਰ੍ਹਾਂ ਹੁਣ ਲਾਵਾਂ ਲਈਆਂ ਨੇ, ਸੁਭਾਗੀ ਜੋੜੇ ਨੇ ਲਾਵਾਂ ਲਈਆਂ ਨੇ, ਉਹਨਾਂ ਦਾ ਧਿਆਨ, ਜਿਹੜੀ ਉਹ ਭੈਣ ਸੀ ਜਿਹੜੀ ਲਾਵਾਂ ਲੈ ਰਹੀ ਸੀ, ਉਹਦਾ ਧਿਆਨ ਕਿੱਧਰ ਸੀ? ਉਹਦਾ ਧਿਆਨ ਸੀ ਆਪਣੇ ਲਹਿੰਗੇ ਵੱਲ। ਉਹ ਕੋ ਤੁਰ ਹੋਏ ਨਾ, ਉਹ ਲਹਿੰਗਾ ਹੀ ਚੱਕੀ ਜਾਏ। ਮਿੰਟ ਬਾਅਦ ਕਦੀ ਇੱਧਰੋਂ ਲਹਿੰਗਾ ਕਿਸੇ ਨੇ ਠੀਕ ਕਰ ਦਿੱਤਾ, ਕਦੀ ਇੱਧਰੋਂ ਲਹਿੰਗਾ ਠੀਕ ਕਰ, ਇੱਧਰੋਂ ਭਾਈ ਸਾਹਿਬ ਲਾਵਾਂ ਦਾ ਪਾਠ ਪੜ੍ਹ ਰਹੇ ਨੇ, ਕਦੀ ਉਹਦੀ ਚੁੰਨੀ ਠੀਕ ਕੀਤੀ ਜਾ ਰਹੀ, ਕਦੀ ਉਹਦਾ ਲਹਿੰਗਾ ਫੜ ਕੇ ਚੱਕਿਆ ਜਾ ਰਿਹਾ, ਫਿਰ ਦੋ ਬੰਦੇ ਉਠਾ ਰਹੇ ਨੇ, ਬੀਬੀਆਂ ਦੋ ਲਹਿੰਗੇ ਨੂੰ ਚੱਕ ਰਹੀਆਂ ਨੇ। ਤੇ ਦਾਸ ਨੇ ਜਦੋਂ ਇਹ ਦੇਖਿਆ ਤਾਂ ਨਾਲ ਹੀ ਕਹਿ ਦਿੱਤਾ ਸਮਾਪਤੀ ਵੇਲੇ, ਮੈਂ ਕਿਹਾ ਅਸੀਂ ਆਏ ਹਾਂ ਗੁਰੂ ਦੇ ਦਰ ਬਾਣੀ ਸਰਵਣ ਕਰਨ ਵਾਸਤੇ, ਜਿਸ ਲਾਵਾਂ ਦੇ ਕਰਕੇ ਇੱਕ ਜੋੜਾ ਜਿਹੜਾ ਹੈ ਜੁੜਦਾ ਹੈ, ਦੋ ਰਿਸ਼ਤੇ ਮਿਲਦੇ ਹਨ ਜੀ। ਤਾਂ ਦਾਸ ਨੇ ਆਖਿਆ ਕਿ ਭਲਿਓ ਜੇਕਰ ਸਾਡਾ ਧਿਆਨ ਹੀ ਨਹੀਂ ਬਾਣੀ ਦੇ ਵਿੱਚ, ਫਿਰ ਫਾਇਦਾ ਕੀ ਹੋਇਆ ਲਾਵਾਂ ਦੇ ਪਾਠ ਤੇ? ਅਸੀਂ ਆਖਦੇ ਹਾਂ ਤਲਾਕ ਕਿਉਂ ਹੋ ਰਹੇ ਨੇ, ਅਸੀਂ ਆਖਦੇ ਹਾਂ ਘਰ ਦੇ ਵਿੱਚ ਕਲੇਸ਼ ਹੈ। ਜਿਸ ਲਾਵਾਂ ਨੇ ਤੁਹਾਨੂੰ ਜੋੜਿਆ ਹੈ, ਜਿਸ ਗੁਰੂ ਪਾਤਸ਼ਾਹ ਨੇ ਤੁਹਾਨੂੰ ਜੋੜਿਆ ਹੈ, ਉਹ ਜਿਹੜੀਆਂ ਲਾਵਾਂ ਦਾ ਪਾਠ ਹੈ ਉਹੀ ਅਸੀਂ ਸਰਵਣ ਨਹੀਂ ਕਰ ਰਹੇ। ਯਾਦ ਰੱਖਣਾ, ਬਹੁਤਾਂਤ ਵਿੱਚ ਇਸੇ ਤਰ੍ਹਾਂ ਹੁੰਦਾ ਹੈ, ਸੁਭਾਗੀ ਜੋੜਾ ਬੈਠਾ ਤਾਂ ਹੁੰਦਾ, ਪਰ ਧਿਆਨ ਉਹਦਾ ਲਾਵਾਂ ਦੇ ਪਾਠ ਵਿੱਚ ਨਹੀਂ ਹੁੰਦਾ। ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀ। ਧਿਆਨ ਇਹਦੇ ਵਿੱਚ ਰਹਿਣਾ ਚਾਹੀਦਾ। ਗੁਰੂ ਨੂੰ ਤਾਂ ਹੋਈ ਹਾਜ਼ਰੀ ਪ੍ਰਵਾਨ। ਹੁਣ ਗੁਰੂ ਦੇ ਸਨਮੁਖ ਹੋ ਕਰਕੇ ਸਨਮੁਖ ਬੈਠੇ ਹਾਂ, ਪਰ ਸਾਡਾ ਧਿਆਨ ਸਾਡੇ ਕੱਪੜਿਆਂ ਦੇ ਵਿੱਚ। ਉਹ ਭੈਣ ਲਾਵਾਂ ਦਾ ਪਾਠ ਤਾਂ ਲੈ, ਕਦੀ ਉਹਦਾ ਪੈਰ ਜਿਹੜਾ ਹੈ ਉਹਦੇ ਲਹਿੰਗੇ ਵਿੱਚ ਫਸ ਜਾਏ, ਉਹ ਕਦੀ ਪੈਰ ਚੱਕੇ, ਕਦੀ ਇਸ ਤਰ੍ਹਾਂ ਕਰੇ। ਉਹ ਦਾਸ ਨੂੰ ਜਦੋਂ ਕਹਿ ਦਿੱਤਾ ਤਾਂ ਮੈਂ ਕਿਹਾ ਗੁਰੂ ਨਾਨਕ ਪਾਤਸ਼ਾਹ ਜੇ ਕਾਜੀ ਤੇ ਮੁੱਲਾ ਨੂੰ ਕਹਿ ਸਕਦੇ ਨੇ, ਕਾਜੀ ਤੇ ਨਵਾਬ ਨੂੰ ਕਹਿ ਸਕਦੇ ਨੇ, ਫਿਰ ਅਸੀਂ ਕਿਸ ਵਿੱਚ ਆਉਂਦੇ ਹਾਂ? ਸਾਨੂੰ ਵੀ ਤਾਂ ਗੁਰੂ ਪਾਤਸ਼ਾਹ ਨੇ ਕਹਿਣਾ, ਭਾਈ ਜਦੋਂ ਤੇਰੀਆਂ ਲਾਵਾਂ ਲਈਆਂ ਜਾ ਰਹੀਆਂ ਉਸ ਵੇਲੇ ਤੇਰਾ ਧਿਆਨ ਕਿੱਥੇ ਸੀ? ਜਿਸ ਪਾਤਸ਼ਾਹ ਨੇ ਰਿਸ਼ਤਾ ਜੋੜਿਆ ਹੈ ਸਾਡਾ। ਯਾਦ ਰੱਖਣਾ, ਦੁਨੀਆ ਸੰਸਾਰ ਰਿਸ਼ਤੇ ਤੋੜਦਾ ਹੈ, ਖੁਸ਼ ਹੁੰਦਾ ਹੈ ਕਿ ਰਿਸ਼ਤਾ ਟੁੱਟ ਜਾਏ ਕਿਸੇ ਵੀ ਤਰ੍ਹਾਂ, ਪਰ ਇੱਕ ਗੁਰੂ ਹੈ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਗੁਰੂ ਪਾਤਸ਼ਾਹ ਤਾਂ ਮਿਲਾਉਂਦਾ ਹੈ, ਰਿਸ਼ਤੇ ਬਣਾਉਂਦਾ ਹੈ। ਇਹ ਤਾਂ ਜਨਮਾਂ ਜਨਮਾਂ ਦੇ ਟੁੱਟੇ ਹੋਏ ਮਨ ਨੂੰ ਰੱਬ ਨਾਲ ਜੋੜ ਦਿੰਦਾ ਹੈ। ਗੁਰੂ ਦਾ ਕੰਮ ਹੈ ਜੋੜਨਾ, ਸੰਸਾਰ ਦਾ ਕੰਮ ਹੈ ਤੋੜਨਾ। ਭਲਿਆ ਤੂੰ ਗੁਰੂ ਦੇ ਦਰ ਤੇ ਆ, ਗੁਰੂ ਤੇਰਾ ਰਿਸ਼ਤਾ ਜੋੜ ਰਿਹਾ ਹੈ, ਪਰ ਤੇਰਾ ਮਨ ਹੀ ਨਹੀਂ ਉੱਚ ਹਾਜ਼ਰ। ਹੁਣ ਦਾਸ ਨੂੰ ਜਦੋਂ ਇਹ ਸਾਰੀ ਗੱਲ ਕਹਿ ਦਿੱਤੀ ਕਿ ਜੇ ਗੁਰੂ ਨਾਨਕ ਪਾਤਸ਼ਾਹ ਉਸ ਕਾਜੀ ਤੇ ਨਵਾਬ ਨੂੰ ਕਹਿ ਸਕਦੇ, ਫਿਰ ਅਸੀਂ ਕਿੱਥੇ ਆਉਂਦੇ ਹਾਂ? ਉਹ ਸਮਾਪਤੀ ਤਾਂ ਹੋ ਗਈ। ਕੁੜੀ ਦੇ ਚਾਚੇ ਨੂੰ ਬੜਾ ਗੁੱਸਾ ਲੱਗਾ, ਸਾਧ ਸੰਗਤ ਸੱਚ ਜਾਣਨਾ। ਉਹ ਦਾਸ ਨੂੰ ਆ ਕੇ ਫੜ ਲਿਆ ਉਹਨੇ ਸਮਾਪਤੀ ਵੇਲੇ, ਲਾਵਾਂ ਦਾ ਪਾਠ ਹੋ ਗਿਆ। ਕਹਿੰਦਾ ਤੁਹਾਨੂੰ ਇਹ ਗੱਲ ਕਹਿਣ ਦੀ ਕੀ ਲੋੜ ਸੀ, ਇਹ ਗੱਲ ਨਹੀਂ ਕਹਿਣੀ ਚਾਹੀਦੀ ਗੁਰੂ ਘਰ ਦੇ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਜਿੱਦਾਂ ਦੇ ਮਰਜ਼ੀ ਕੱਪੜੇ ਪਾਏ ਉਹ। ਮੈਂ ਕਿਹਾ ਦਾਸ ਨੇ ਵੀ ਇਹੀ ਆਖਿਆ, ਕੱਪੜੇ ਜਿੱਦਾਂ ਦੇ ਮਰਜ਼ੀ ਪਾਓ ਭਾਈ, ਪਰ ਉਹ ਵੀ ਨਾ ਪਾਈਏ ਜਿਹਦੇ ਨਾਲ ਅੰਗ ਪ੍ਰਦਰਸ਼ਨੀ ਹੁੰਦੀ ਹੋਏ। ਉਹ ਵੀ ਕੱਪੜੇ ਨਾ ਪਾਈਏ, ਵੀ ਯਾਦ ਰੱਖਣਾ ਨਾ ਨਾਲ, ਜੇ ਨਾ ਅੰਗ ਪ੍ਰਦਰਸ਼ਨੀ ਨਾ ਹੁੰਦੀ ਹੋਏ। ਦੂਜਾ ਸਿਰ ਢਕਿਆ ਹੋਏ। ਹੁਣ ਮੈਂ ਕਿਹਾ ਉਸ ਭੈਣ ਦਾ ਸਿਰ ਅੱਧੇ ਨਾਲੋਂ ਜ਼ਿਆਦਾ ਤਾਂ ਨੰਗਾ ਸੀ। ਅਸੀਂ ਕੋਈ ਮਰਿਆਦਾ ਵੀ ਰੱਖੀਏ ਨਾ ਗੁਰੂ ਘਰ 'ਚ ਆ ਕੇ, ਗੁਰੂ ਘਰ ਦੀ ਕੋਈ ਮਰਿਆਦਾ ਹੈ, ਆਪਣੇ ਹਿਸਾਬ ਨਾਲ ਨਹੀਂ ਤਰ ਸਕਦੇ ਅਸੀਂ। ਜੇ ਭਾਈ ਸਾਹਿਬ ਸਿਰ 'ਤੇ ਦਸਤਾਰ ਸਜਾਉਂਦੇ ਨੇ, ਭੈਣਾਂ ਚੁੰਨੀ ਸਿਰ 'ਤੇ ਰੱਖਦੀਆਂ ਨੇ। ਮੈਂ ਕਿਹਾ ਉਹਦੀ ਚੁੰਨੀ ਅੱਧੇ ਨਾਲੋਂ ਜ਼ਿਆਦਾ ਤਾਂ ਸਿਰ ਉਹਦਾ ਨੰਗਾ ਸੀ, ਚੁੰਨੀ ਲਾਈ ਪਿੱਛੇ ਸੀ, ਸੂਈਆਂ ਲਾ ਕੇ ਨਾ ਪਿੱਛੇ ਲਾਈ ਸੀ। ਉਹਨਾਂ ਨੂੰ ਇਹ ਕਹਿ ਦਿੱਤਾ ਕਿ ਇਹਦਾ ਸਿਰ ਢੱਕਿਆ ਜਾਏ ਪੂਰਾ, ਕਿਉਂਕਿ ਲਾਵਾਂ ਦਾ ਪਾਠ ਹੋ ਰਿਹਾ ਹੁਣ।
ਕਿਉਂਕਿ ਬਿਊਟੀ ਪਾਰਲਰ ਨੇ ਉਹਨਾਂ ਆਪਣੇ ਹਿਸਾਬ ਨਾਲ ਤਿਆਰ ਕਰਨਾ, ਉਹਨੇ ਪੈਸੇ ਲੈਣੇ ਨੇ, ਉਹਨਾਂ ਆਪਣੇ ਹਿਸਾਬ ਨਾਲ ਸੋਹਣੇ ਬਣਾਉਣ ਵਾਸਤੇ ਤਿਆਰ ਕਰਨਾ। ਪਰ ਸਾਡੀ ਸੁੰਦਰਤਾ, ਗੁਰੂ ਘਰ ਦੀ ਸੁੰਦਰਤਾ ਕੁਛ ਹੋਰ ਹੈ। ਸਾਡੀ ਸੁੰਦਰਤਾ ਸਾਡਾ ਗੁਰੂ ਹੈ। ਜਿੱਦਾਂ ਸਾਡਾ ਗੁਰੂ ਦੱਸੇਗਾ ਅਸੀਂ ਉੱਦਾਂ ਤਿਆਰ ਹੋਵਾਂਗੇ, ਉੱਦਾਂ ਦੇ ਕੱਪੜੇ, ਉੱਦਾਂ ਲਿਬਾਸ ਅਸੀਂ ਪਹਿਨਣਾ। ਤਾਂ ਜੇ ਗੁਰੂ ਨੂੰ ਨਹੀਂ ਚੰਗਾ ਨੰਗਾ ਸਿਰ, ਤਾਂ ਅਸੀਂ ਤਾਂ ਕਵਾਂਗੇ ਭਾਈ ਸਾਡਾ ਪ੍ਰਚਾਰਕ ਹੈ, ਸਾਡਾ ਤਾਂ ਕੰਮ ਹੈ। ਉਸ ਨੂੰ ਗੁੱਸਾ ਬੜਾ ਲੱਗਿਆ, ਕਹਿੰਦਾ ਦੂਜੀ ਗੱਲ ਤੁਸੀਂ ਲਹਿੰਗੇ ਦੀ ਕਹਿ ਦਿੱਤੀ। ਮੈਂ ਕਿਹਾ ਲਹਿੰਗਾ ਉਹਦੇ ਪੈਰਾਂ 'ਚ ਵਾਰ-ਵਾਰ ਫਸੀ ਜਾ ਰਿਹਾ, ਉਹਦਾ ਧਿਆਨ ਲਾਵਾਂ ਦੇ ਪਾਠ ਵਿੱਚ ਨਹੀਂ। ਮੁੜ ਕੇ ਉਹੀ ਲਾਵਾਂ ਦਾ ਪਾਠ ਕੀਰਤਨ ਵਾਲਾ ਕਰਦਾ ਹੈ। ਕਿਉਂ ਕਰਦੇ ਹਾਂ? ਚਲੋ ਜੇ ਪਹਿਲੇ ਤੇ ਨਹੀਂ ਧਿਆਨ, ਦੂਜੇ ਦੇ ਤਾਂ ਆਵੇ। ਲਾਵਾਂ ਦਾ ਪਾਠ ਜਦੋਂ ਸਰਵਣ ਕਰਾਇਆ ਜਾਂਦਾ, ਆਪ ਜੀ ਨੂੰ ਪਤਾ ਨਾ, ਉਹੀ ਫਿਰ ਲਾਵਾਂ ਦਾ ਪਾਠ ਫਿਰ ਰਾਗੀ ਸਿੰਘ ਪੜ੍ਹਦੇ ਨੇ। ਮੈਂ ਕਿਹਾ ਨਾ ਪਹਿਲੋਂ ਭਾਈ ਸਾਹਿਬ ਨੇ ਜਦੋਂ ਲਾਵਾਂ ਪੜ੍ਹੀਆਂ ਧੰਨ ਗੁਰੂ ਗ੍ਰੰਥ ਸਾਹਿਬ ਤੋਂ, ਉਸ ਵੇਲੇ ਭੈਣ ਦਾ ਕੋਈ ਸਿਰ ਠੀਕ ਕਰ ਰਿਹਾ ਹੈ, ਕੋਈ ਉਹਦਾ ਲਹਿੰਗਾ ਪਿੱਛੋਂ ਖਿੱਚ ਰਿਹਾ ਹੈ, ਕੋਈ ਉਹਨੂੰ ਕੋਈ ਦੱਸ ਰਿਹਾ ਹੈ, ਗੱਲ ਦੱਸ ਰਿਹਾ। ਹੱਦ ਹੋ ਗਈ, ਇਹ ਲਾਵਾਂ ਹੋ ਗਿਆ ਤਾਂ ਕੀ ਹੋ ਰਿਹਾ? ਤਾਂ ਦੂਜੇ ਪਾਸੇ ਜਦੋਂ ਹੁਣ ਤੁਰ ਰਹੀ ਹੈ, ਉਹਦੇ ਨਾਲ ਇੱਕ ਬੀਬੀ ਉਹਦਾ ਲਹਿੰਗਾ ਚੱਕੀ ਜਾ ਰਹੀ। ਲਾਵਾਂ ਤਾਂ ਦੋ ਜਾਣਿਆਂ ਦੀਆਂ, ਨਾ ਕਿ ਤਿੰਨ ਜਾਣਿਆਂ ਦੀਆਂ। ਹੁਣ ਉਹ ਜਿਹੜੀ ਭੈਣ ਨਾਲ ਹੈ ਉਹ ਲਹਿੰਗਾ ਚੱਕ ਕੇ ਨਾਲ ਤੁਰ ਰਹੀ ਹੈ। ਇਹ ਸਾਧ ਕਿਸ ਤਰ੍ਹਾਂ ਦੀ ਮਰਿਆਦਾ ਅਸੀਂ ਬਣਾਈ ਜਾ ਰਹੀ। ਜਿਸ ਕੱਪੜੇ ਦੇ ਨਾਲ ਤੁਹਾਡੇ ਕੋਲ ਬੈਠਾ ਨਹੀਂ ਜਾ ਰਿਹਾ, ਜਿਹੜਾ ਇਤਨਾ ਟੈਟ ਹੋਵੇ ਤੁਹਾਡੇ ਕੋਲ ਬੈਠ ਹੀ ਨਾ ਹੋਵੇ, ਤੁਹਾਡਾ ਧਿਆਨ ਕਿੱਦਾਂ ਲੱਗੇਗਾ? ਕੱਪੜਾ ਉਹ ਪਾਇਆ ਜਾਵੇ ਜਿਹਦੇ ਨਾਲ ਤੁਸੀਂ ਗੁਰੂ ਦਰ ਬੈਠੋ ਤਾਂ ਤੁਹਾਨੂੰ ਕੋਈ ਘੁਟਨ ਨਾ ਮਹਿਸੂਸ ਨਾ ਹੋਵੇ, ਤੁਹਾਨੂੰ ਕੋਈ ਓਪਰਾਪਨ ਮਹਿਸੂਸ ਨਾ ਹੋਵੇ। ਮੈਂ ਕਿਹਾ ਉਹਦਾ ਧਿਆਨ ਤਾਂ ਸਾਰਾ ਲਹਿੰਗੇ ਵਿੱਚ ਹੈ ਭੈਣ ਦਾ, ਉਹਦਾ ਲਾਵਾਂ ਦਾ ਪਾਠ ਸੁਣ ਲਓ ਕਿ ਇੱਕ ਲਫ਼ਜ਼ ਵੀ ਸੁਣਾ ਦੇ ਕਿ ਲਾਵਾਂ ਦਾ ਪਾਠ ਪੜ੍ਹਿਆ ਕੀ ਹੈ, ਤਾਂ ਦਾਸ ਉੱਥੇ ਹੀ ਚੁੱਪ ਕਰ ਜਾਏਗਾ, ਆਪਣੀ ਗਲਤੀ ਮੰਨ ਲਾਂਗੇ। ਤਾਂ ਸਾਧ ਸੰਗਤ ਸੱਚ ਜਾਣਨਾ, ਉਹ ਬੰਦਾ ਇਤਨਾ ਅੱਗ ਬਬੂਲੇ ਹੋਇਆ, ਇਤਨਾ ਗੁੱਸੇ 'ਚ ਆ ਗਿਆ ਨਾ, ਉਹ ਕਮੇਟੀ ਕੋਲ ਚਲ ਗਿਆ, ਉੱਥੇ ਜਾ ਕੇ ਦੱਸਣ ਲੱਗ ਪਿਆ। ਤਾਂ ਦਾਸ ਨੂੰ ਕਮੇਟੀ ਵਾਲੇ ਆ ਕੇ ਕਹਿਣ ਲੱਗੇ, ਭਾਈ ਸਾਹਿਬ ਇੱਦਾਂ ਨਾ ਕਿਹਾ ਕਰੋ। ਮੈਂ ਕਿਹਾ ਹੱਥ ਜੋੜੇ ਭਾਈ, ਜੇ ਇੱਦਾਂ ਦੀ ਗੱਲ ਨਹੀਂ ਕਰਨੀ, ਜੇ ਗੁਰਸਿੱਖ ਇੱਦਾਂ ਦਾ ਪ੍ਰਚਾਰਕ ਨਹੀਂ ਕਰ ਸਕਦਾ, ਜੇ ਗੁਰੂ ਘਰ ਦਾ ਗ੍ਰੰਥੀ ਇੱਦਾਂ ਦੀ ਗੱਲ ਨਹੀਂ ਕਹਿ ਸਕਦਾ ਗੁਰੂ ਘਰ 'ਤੇ, ਫਿਰ ਕੀ ਫਾਇਦਾ ਹੋਇਆ ਭਾਈ? ਅਸੀਂ ਲੋਕਾਚਾਰੀ, ਅਸੀਂ ਲੋਕਾਂ ਪਿੱਛੇ ਜ਼ਿਆਦਾ ਜਾ ਰਹੇ ਹਾਂ, ਗੁਰੂ ਦੀ ਗੱਲ ਘੱਟ ਮੰਨ ਰਹੇ ਹਾਂ। ਇਸੇ ਤਰ੍ਹਾਂ ਹੋ ਰਿਹਾ ਸਾਧ ਸੰਗਤ, ਮਾਫ ਕਰਨਾ। ਅਸੀਂ ਰੁਮਾਲਾ ਗੁਰੂ ਪਾਤਸ਼ਾਹ ਨੂੰ ਦੇ ਦਿੱਤਾ, ਪਤਾ ਭੋਗ ਤੇ ਰੁਮਾਲਾ ਲੈ ਕੇ ਆਉਣਾ, ਦੇ ਦਿੱਤਾ। ਤਾਂ ਦਾਸ ਨੇ ਆਖਿਆ ਅਸੀਂ ਰੁਮਾਲੇ ਜੋਗੇ ਹੀ ਰਹਿ ਗਏ ਹਾਂ, ਜਿਹੜੀ ਵਿਚਾਰ ਹੈ ਰੁਮਾਲੇ ਦੇ ਥੱਲੇ ਉਹ ਅਸੀਂ ਕਦੀ ਵੰਡੀ ਨਹੀਂ, ਨਾ ਕਦੀ ਦਿੱਤੀ। ਮੈਕਾਲਫ ਅੰਗਰੇਜ਼ ਲੇਖਕ ਹੋਇਆ ਹੈ ਜੀ ਬਾਹਰਲੇ ਦੇਸ਼ ਦਾ, ਉਹਨੇ ਸਾਰੇ ਧਰਮਾਂ ਦਾ ਅਧਿਐਨ ਕੀਤਾ ਮੈਕਾਲਫ। ਜਦੋਂ ਹਰਿਮੰਦਰ ਸਾਹਿਬ ਆਇਆ ਨਾ, ਦਰਬਾਰ ਸਾਹਿਬ ਉਹਦਾ ਲੈਕਚਰ ਸੀ, ਉਹ ਆ ਕਰਕੇ ਅੰਮ੍ਰਿਤਸਰ ਇੱਕ ਗੱਲ ਕਹੀ। ਉਹ ਆਖਣ ਲੱਗਾ ਕਿ ਦੁਨੀਆ ਦਾ ਸਭ ਤੋਂ ਜੇ ਅਮੀਰ ਕੋਈ ਧਰਮ ਹੈ ਜਿਹੜਾ ਸਭ ਨੂੰ ਆਪਣੀ ਬੁੱਕਲ ਵਿੱਚ ਲੈ ਰਿਹਾ, ਜਿਹੜਾ ਕੋਈ ਧਰਮ ਕੋਈ ਜਾਤ ਨਹੀਂ ਦੇਖਦਾ, ਉਹ ਇੱਕੋ ਇੱਕ ਧਰਮ ਹੈ, ਸਿੱਖ ਧਰਮ।
ਕਹਿੰਦਾ ਜੇ ਦੁਨੀਆ ਨੂੰ ਕੋਈ ਬਚਾ ਸਕਦਾ ਹੈ, ਸੰਸਾਰ ਨੂੰ ਕੋਈ ਚੰਗੀ ਸੇਧ ਦੇ ਸਕਦਾ ਹੈ, ਉਹ ਸਿੱਖਾਂ ਦਾ ਇੱਕੋ ਇੱਕ ਗ੍ਰੰਥ ਹੈ, ਧੰਨ ਗੁਰੂ ਗ੍ਰੰਥ ਸਾਹਿਬ। ਪਰ ਕਹਿੰਦਾ ਮੈਂ ਸਿੱਖਾਂ ਤੋਂ ਇੱਕ ਗੱਲ ਤੇ ਨਾਰਾਜ਼ ਵੀ ਹਾਂ, ਮੇਰੀ ਨਾਰਾਜ਼ਗੀ ਵੀ ਹੈ। ਕਿਉਂ ਨਾ ਆਖਿਆ? ਆਖਣ ਲੱਗਾ ਸਿੱਖਾਂ ਨੇ ਇਸ ਗ੍ਰੰਥ ਨੂੰ ਹਵਾ ਤੱਕ ਨਹੀਂ ਲਗਾਈ, ਭਾਵ ਕਿ ਇਹਦਾ ਪ੍ਰਚਾਰ ਹੀ ਨਹੀਂ ਕੀਤਾ। ਇੰਨਾ ਅਮੀਰ ਗ੍ਰੰਥ ਹੋਵੇ, ਇਤਨੀ ਉੱਚੀ ਵਿਚਾਰ ਹੋਵੇ, ਤਾਂ ਕਹਿੰਦੇ ਉਸ ਗ੍ਰੰਥ ਦੀ ਗੱਲ ਤਾਂ ਪੂਰੀ ਦੁਨੀਆ ਤੇ ਜਾਣੀ ਚਾਹੀਦੀ ਸੀ, ਸਾਰੀ ਦੁਨੀਆ ਸਿੱਖ ਧਰਮ ਅਪਣਾ ਲੈਂਦੀ। ਪਰ ਕਹਿੰਦੇ ਜਿਨ੍ਹਾਂ ਦੇ ਕੋਲ ਉਹ ਮਕਾਲਫ ਆਖਦਾ ਕਿ ਇਤਨਾ ਅਮੀਰ ਵਿਰਸਾ, ਇਤਨਾ ਧੰਨ ਗੁਰੂ ਗ੍ਰੰਥ ਸਾਹਿਬ ਹੋਏ ਮਹਾਂਪੁਰਸ਼ਾਂ ਦੀ ਬਾਣੀ, ਉਹਨਾਂ ਦਾ ਧਰਮ ਪੰਜਾਬ ਵਿੱਚ ਹੀ ਨਹੀਂ ਫੈਲਿਆ। ਸਾਡੇ ਮਾੜੇ ਭਾਗ ਨੇ ਸਾਧ ਸੰਗਤ, ਮਕਾਲਫ ਕਹਿ ਕੇ ਗਿਆ। ਤਾਂ ਸਾਡੇ ਹਾਲਾਤ ਕੋਈ ਇਸ ਤਰ੍ਹਾਂ ਦੇ ਬਣੇ ਹੋਏ ਨੇ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਨਹੀਂ ਦੇਣਾ ਚਾਹੁੰਦੇ ਹਾਂ। ਦਾਸ ਨੂੰ ਯਾਦ ਹੈ ਕਿ ਗੁਰੂ ਘਰ ਦੇ ਵਿੱਚ ਕਥਾ ਕਰਨ ਲੱਗੇ ਮੈਨੂੰ ਆਖ ਦਿੱਤਾ ਕਿ ਭਾਈ ਸਾਹਿਬ ਕਥਾ ਕਰ ਲੈਂਦੇ, ਭਾਈ ਇਹਨਾਂ ਦੀ ਕਥਾ ਸਰਵਣ ਕੀਤੀ ਜਾਏ। ਤਾਂ ਜਦੋਂ ਦਾਸ ਨੇ ਸ਼ੁਰੂ ਕੀਤੀ, 10 ਕੁ ਮਿੰਟ ਹੋਏ ਸਨ, ਆਖਣ ਲੱਗੇ ਬਾਬਾ ਜੀ ਰੁਮਾਲਾ ਪਾ ਦਿਓ ਗੁਰੂ ਗ੍ਰੰਥ ਸਾਹਿਬ ਦੇ ਉੱਤੇ, ਭਰੀ ਸੰਗਤ ਦੇ ਵਿੱਚ। ਤਾਂ ਦਾਸ ਨੇ ਉੱਥੇ ਗੁੱਸਾ ਨਹੀਂ ਕੀਤਾ, ਤਰਸ ਆਇਆ ਲੋਕਾਂ ਤੇ ਕਿ ਅੱਜ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸ਼ਬਦ, ਕਿਉਂਕਿ ਦਾਸ ਆਪਣੇ ਤੋਂ ਕੁਛ ਲਾ ਰਿਹਾ ਹੋਵੇ ਤਾਂ ਗੱਲ ਹੈ, ਪਰ ਜੋ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ, ਹੁਣ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰ ਕਾਜ਼ੀ ਤੇ ਮੁੱਲਾ ਨੂੰ ਦੇ ਰਹੇ, ਭਾਈ ਤੁਹਾਡਾ ਧਿਆਨ ਨਹੀਂ, ਫਿਰ ਮੈਂ ਨਮਾਜ਼ ਕਿਹਦੇ ਨਾਲ ਪੜ੍ਹਾਂ? ਜਦ ਸਾਡਾ ਧਿਆਨ ਹੀ ਕੱਪੜਿਆਂ ਦੇ ਵਿੱਚ ਹੈ, ਮਾਫ਼ ਕਰਨਾ, ਸਾਡਾ ਧਿਆਨ ਲਾਵਾਂ ਵਿੱਚ ਹੈ ਹੀ ਨਹੀਂ, ਫਿਰ ਸਾਧ ਸੰਗਤ ਕੀ ਫਾਇਦਾ ਲਾਵਾਂ ਦਾ? ਡੀਜੇ ਦੇ ਗਾਣਿਆਂ ਵਿੱਚ ਨੱਚਣ ਦਾ ਪਤਾ ਹੈ, ਲੱਕ ਇੱਧਰ ਨੂੰ ਮਾਰਨਾ ਹੈ, ਹੱਥ ਇੱਧਰ ਨੂੰ ਮਾਰਨਾ, ਉਹ ਸਭ ਸਾਨੂੰ ਸੁਣਦਾ ਹੈ ਜੀ। ਗਾਣਾ ਲੱਗਾ ਹੋਏ ਸਾਡਾ ਧਿਆਨ ਹੁੰਦਾ ਹੈ ਜੀ ਲੱਕ ਕਿੱਧਰ ਨੂੰ ਮਾਰਨਾ, ਤਾਂ ਨੱਚਦੇ ਵੀ ਉਸੇ ਤਰ੍ਹਾਂ ਸਟੈਪ ਪਾ ਪਾ ਕੇ ਨੱਚਦੇ ਹਾਂ ਜੀ, ਪੈਰ ਉੱਦਾਂ ਰੱਖਦੇ ਹਾਂ ਜਿੱਦਾਂ ਗਾਣਾ ਚੱਲ ਰਿਹਾ, ਪਰ ਬਾਣੀ ਤੁਰ ਰਹੀ ਹੈ, ਜਿਸ ਤਰ੍ਹਾਂ ਬਾਣੀ ਕਹਿ ਰਹੀ ਹੈ ਉੱਦਾਂ ਅਸੀਂ ਕਰ ਹੀ ਨਹੀਂ ਰਹੇ। ਇਹਦਾ ਮਤਲਬ ਸਾਡੀ ਮੱਤ, ਸਾਡਾ ਮਨ ਦੁਨਿਆਵੀ ਗਾਣਿਆਂ ਵੱਲ ਤਾਂ ਜ਼ਿਆਦਾ ਆਕਰਸ਼ਿਤ ਹੈ, ਗੁਰਬਾਣੀ ਵੱਲ ਹੈ ਹੀ ਨਹੀਂ। ਜਿਸ ਗੁਰੂ ਪਾਤਸ਼ਾਹ ਨੇ ਰਿਸ਼ਤਾ ਜੋੜਿਆ ਉਸ ਦੀਆਂ ਲਾਵਾਂ ਵੱਲ ਹੀ ਧਿਆਨ ਨਹੀਂ। ਜਿਹੜੇ ਗੁਰੂ ਪਾਤਸ਼ਾਹ ਸਾਡੇ ਇਹ ਬਾਣੀ ਦੀ ਖਾਤਰ ਤੱਤੀ ਤਵੀ ਤੇ ਬਹਿ ਗਏ, ਤੱਤਾ ਰੇਤਾ ਪਵਾ ਲਿਆ, ਬਾਣੀ ਦੀ ਖਾਤਰ ਹੋਇਆ ਨਾ, ਤਾਂ ਉਸ ਪਾਤਸ਼ਾਹ ਦੀ ਬਾਣੀ ਸੁਣਨ ਵਾਸਤੇ ਸਿੱਖਾ ਤੇਰਾ ਮਨ ਹੀ ਹਾਜ਼ਰ ਨਹੀਂ। ਸੋ ਰਹੀਏ ਵਿਚਾਰ, ਮਾਲਕ ਕਹਿੰਦੇ ਆ ਬੰਦਿਆ ਤੂੰ ਮਨ ਕਰਕੇ ਜਦੋਂ ਮਾਲਕ ਦੇ ਨਾਮ ਨੂੰ ਜਪੇਂਗਾ ਨਾ, ਤਾਂ ਆਖਦੇ ਹਨ ਇਹ ਸੋਝੀ ਆ ਜਾਏਗੀ ਜਿਸ ਨੂੰ ਅਸੀਂ ਸੰਗੀ ਸਮਝਿਆ ਸੀ ਉਹ ਅਸਲੀ ਸੰਗੀ ਨਹੀਂ। ਅਸਲੀ ਸੰਗੀ ਕੌਣ ਹੈ? ਉਹ ਪਰਮਾਤਮਾ ਹੈ, ਪਰਮਾਤਮਾ ਦਾ ਨਾਮ। ਹਰ ਜਸ ਰੇ ਮਨ ਗਾਇ ਲੈ ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ। ਤੇਰਾ ਆਖਦੇ ਹਨ ਸਮਾਂ ਲੰਘ ਰਿਹਾ ਹੈ, ਉਮਰ ਤੇਰੀ ਬੀਤਦੀ ਜਾ ਰਹੀ, ਕਿਹੋ ਮਾਨ ਲੈ ਮੇਰੋ।
ਇਸ ਕਰਕੇ ਭਾਈ ਮਾਲਕ ਦੇ ਨਾਮ ਨੂੰ ਜਪਣਾ ਕਰ, ਜਦੋਂ ਸਮਾਂ ਹੱਥੋਂ ਨਿਕਲ ਗਿਆ ਫਿਰ ਤੂੰ ਪਛਤਾਵਾ ਕਰੇਗਾ।